ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਪਿਛਲੇ ਸਮੇਂ ਦੇ ਵਿੱਚ ਲਗਾਤਾਰ ਫਰੀਦਕੋਟ ਦੇ ਕੋਟਕਪੂਰਾ ਰੋਡ ਦੇ ਉੱਪਰ ਜੋ ਕੂੜੇ ਡੰਪ ਦੇ ਨਜ਼ਦੀਕ ਕੂੜਾ ਸਿੱਟਿਆ ਹੋਇਆ, ਉਸ ਨੂੰ ਅੱਗ ਲੱਗੀ ਰਹਿੰਦੀ ਸੀ ਅਤੇ ਵਾਤਾਵਰਨ ਕਾਫੀ ਪ੍ਰਦੂਸ਼ਣ ਹੋ ਰਿਹਾ ਸੀ। ਇਹ ਮਾਮਲਾ ਲਗਾਤਾਰ ਮੀਡੀਆ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਤਾਂ ਨਗਰ ਕੌਂਸਲ ਵੱਲੋਂ ਇੱਕ ਟਰਾਲੀ ਫੜੀ ਗਈ, ਜਿਸ ਦਾ ਕਿਹਾ ਗਿਆ ਕਿ ਇਹ ਬਾਬਾ ਫਰੀਦ ਯੂਨੀਵਰਸਿਟੀ ਦੀ ਹੈ। ਉਹ ਟਰਾਲੀ ਵੱਲੋਂ ਉੱਥੇ ਜਿਹੜਾ ਕੂੜਾ ਸੁੱਟਿਆ ਜਾਂਦਾ ਸੀ ਅਤੇ ਅੱਗ ਲਾਈ ਜਾਂਦੀ ਸੀ, ਜਿਸ ਨੂੰ ਲੈ ਕੇ ਨਗਰ ਕੌਂਸਲ ਅਤੇ ਯੂਨੀਵਰਸਿਟੀ ਆਹਮੋ ਸਾਹਮਣੇ ਹੋਏ ਸਨ। ਇਸ ਮਾਮਲੇ ਦੇ ਵਿੱਚ ਹੁਣ ਨਵੀਂ ਐਂਟਰੀ ਹੋਈ ਹੈ ਆਮ ਆਦਮੀ ਪਾਰਟੀ ਦੇ ਆਗੂ ਅਤੇ ਫਰੀਦਕੋਟ ਦੇ ਸਮਾਜ ਸੇਵੀ ਅਰਸ਼ ਸੱਚਰ ਦੀ। ਉਹਨਾਂ ਵੱਲੋਂ ਇੱਕ ਲੈਟਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਿਖੀ ਗਈ ਹੈ, ਜਿਸ ਵਿੱਚ ਯੂਨੀਵਰਸਿਟੀ ਦੇ ਖਿਲਾਫ ਸਖਤ ਕਾਰਵਾਈ ਕਰਨ ਨੂੰ ਲੈ ਕੇ ਉਹਨਾਂ ਵੱਲੋਂ ਕਿਹਾ ਗਿਆ ਹੈ। ਦੱਸ ਦਈਏ ਕਿ ਕੋਟਕਪੂਰਾ ਰੋਡ ਦੇ ਉੱਪਰ ਜੋ ਡੰਪ ਬਣਿਆ ਹੋਇਆ, ਉੱਥੇ ਕਾਫੀ ਕੂੜਾ ਉਸ ਦੇ ਨਜ਼ਦੀਕ ਸੁੱਟਿਆ ਜਾਂਦਾ ਸੀ, ਜਿਸ ਕਾਰਨ ਲੋਕ ਵੀ ਕਾਫੀ ਨਾਰਾਜ਼ ਸਨ। ਨਗਰ ਕੌਂਸਲ ਵੱਲੋਂ ਜੋ ਟਰਾਲੀ ਫੜੀ ਗਈ ਸੀ, ਉਸ ਦੇ ਉੱਪਰ ਜਿਹੜੀ ਹੈਗੀ ਆ ਕੋਈ ਕਾਰਵਾਈ ਨਾ ਹੁੰਦਿਆਂ ਦੇਖ ਅਰਸ਼ ਸੱਚਰ ਵੱਲੋਂ ਇਹ ਜਿਹੜੀ ਹੈਗੀ ਲੈਟਰ ਲਿਖੀ ਗਈ ਹੈ। ਇਸ ਸੰਬੰਧ ਦੇ ਵਿੱਚ ਸਾਡੀ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰਪਾਲ ਨਿੰਦਾ ਨਾਲ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਪਹਿਲਾਂ ਯੂਨੀਵਰਸਿਟੀ ਸੱਠ ਹਜ਼ਾਰ ਰੁਪਇਆ ਭਰਦੀ ਸੀ ਅਤੇ ਹੁਣ ਉਹ ਬਿਨਾਂ ਮਨਜ਼ੂਰੀ ਤੋਂ ਇੱਥੇ ਕੂੜਾ ਸਿੱਟ ਰਹੇ ਸਨ ਅਤੇ ਹੁਣ ਉਹਨਾਂ ਵੱਲੋਂ ਜੋ ਅਦਾਇਗੀ ਹੈ ਸੱਠ ਹਜ਼ਾਰ ਰੁਪਇਆ ਉਹ ਕਰ ਦਿੱਤੀ ਗਈ ਹੈ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਡੰਪ ਦੇ ਉੱਪਰ ਕੂੜਾ ਸਿੱਟਣਾ, ਰਸਤੇ ਦੇ ਵਿੱਚ ਕੂੜਾ ਨਹੀਂ ਸਿੱਟਣਾ ਤੇ ਨਾ ਹੀ ਅੱਗ ਲਾਉਣੀ ਹੈ। ਪਰ ਦੂਜੇ ਪਾਸੇ ਅਰਸ਼ ਸੱਚਰ ਦਾ ਕਹਿਣਾ ਹੈ ਕਿ ਲਗਾਤਾਰ ਇਹ ਮਾਮਲਾ ਪਿਛਲੇ ਸਮੇਂ ਉਹਨਾਂ ਵੱਲੋਂ ਸ਼ਿਕਾਇਤਾਂ ਲਿਖੀਆਂ ਗਈਆਂ ਸੀ, ਜਿਸ ਤੋਂ ਬਾਅਦ ਇਹ ਹਰਕਤ ਦੇ ਵਿੱਚ ਪ੍ਰਸ਼ਾਸਨ ਆਇਆ ਸੀ, ਨਗਰ ਕੌਂਸਲ ਆਇਆ ਸੀ, ਉਹਨਾਂ ਵੱਲੋਂ ਇਹ ਟਰਾਲੀ ਫੜੀ ਗਈ ਸੀ। ਜੇਕਰ ਟਰਾਲੀ ਹੁਣ ਨਗਰ ਕੌਂਸਲ ਵੱਲੋਂ ਫੜੀ ਗਈ ਸੀ, ਉਸ ਦੇ ਖਿਲਾਫ ਕੋਈ ਕਾਰਵਾਈ ਇਹਨਾਂ ਵੱਲੋਂ ਪੁਖਤਾ ਨਹੀਂ ਕੀਤੀ ਗਈ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਫੇਰ ਇਹ ਮਾਮਲਾ ਹੁਣ ਮੁੱਖ ਮੰਤਰੀ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਗਿਆ ਹੈ ਅਤੇ ਉਸ ਟਰਾਲੀ ਦੇ ਅਤੇ ਕਿਤੇ ਨਾ ਕਿਤੇ ਯੂਨੀਵਰਸਿਟੀ ਦੇ ਖਿਲਾਫ ਉਹਨਾਂ ਵੱਲੋਂ ਕਾਰਵਾਈ ਕਰਨ ਨੂੰ ਲੈ ਕੇ ਕਿਹਾ ਗਿਆ ਹੈ, ਤਾਂ ਜੋ ਲਗਾਤਾਰ ਪਿਛਲੇ ਸਮੇਂ ਜੋ ਵਾਤਾਵਰਨ ਦੂਸ਼ਿਤ ਕੀਤਾ ਜਾ ਰਿਹਾ ਸੀ, ਉਸ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਫਿਲਹਾਲ ਇਸ ਮਾਮਲੇ ਦੇ ਉੱਪਰ ਜਿੱਥੇ ਨਗਰ ਕੌਂਸਲ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਨੂੰ ਕਿਹਾ ਗਿਆ ਕਿ ਹੁਣ ਡੰਪ ਦੇ ਉੱਪਰ ਕੂੜਾ ਸਿੱਟਣਗੇ, ਰਸਤੇ ਵਿੱਚ ਨਹੀਂ ਸੁੱਟਣਗੇ ਅਤੇ ਉਹਨਾਂ ਵੱਲੋਂ ਜੋ ਪੈਸੇ ਨੇ ਉਹ ਨਗਰ ਕੌਂਸਲ ਨੂੰ ਵੀ ਜਿਹੜੇ ਜਮ੍ਹਾਂ ਕਰਾ ਦਿੱਤੇ ਜਾਣਗੇ। ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਲਗਾਤਾਰ ਹਾਲੇ ਵੀ ਇਹ ਧੂੰਆਂ ਧੁਖਦਾ ਰਹਿੰਦਾ ਹੈ ਸ਼ਾਮ ਦੇ ਸਮੇਂ, ਹੁਣ ਇਸ ਮਾਮਲੇ ਦੇ ਵਿੱਚ ਨਵਾਂ ਕੀ ਮੋੜ ਆਉਂਦਾ, ਕੀ ਅਰਸ਼ ਸੱਚਰ ਵੱਲੋਂ ਪਾਈ ਹੋਈ ਤੀਜੀ ਕੰਪਲੇਂਟ ਉਸ ਦਾ ਕੋਈ ਹੱਲ ਹੁੰਦਾ ਜਾਂ ਨਹੀਂ ਹੁੰਦਾ? ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ ਅਰਸ਼ ਸੱਚਰ।
ਸਤਿ ਸ਼੍ਰੀ ਅਕਾਲ ਜੀ। ਪਿਛਲੇ ਕੁਝ ਦਿਨਾਂ ਦੇ ਵਿੱਚ ਸ਼ਾਇਦ ਤੁਹਾਡੇ ਸਾਰਿਆਂ ਦੇ, ਮੇਰੇ ਭਰਾਵਾਂ ਦੇ, ਭੈਣਾਂ ਦੇ ਧਿਆਨ 'ਚ ਆਇਆ ਹੋਊਗਾ, ਇੱਕ ਕੂੜੇ ਨੂੰ ਸਾੜਨ ਦਾ ਮੁੱਦਾ ਬਹੁਤ ਜ਼ਿਆਦਾ ਹਾਈਲਾਈਟ ਹੋਇਆ ਵਾ। ਮੈਂ ਪਿਛਲੇ ਦਿਨਾਂ ਦੇ ਵਿੱਚ ਜੋ ਮੇਰੀ ਨੈਤਿਕਤਾ ਜ਼ਿੰਮੇਵਾਰੀ ਬਣਦੀ ਸੀ, ਤਿੰਨ ਚਿੱਠੀਆਂ ਸੀਐਮ ਸਾਹਿਬ ਨੂੰ ਲਿਖੀਆਂ। ਪਹਿਲੀ ਚਿੱਠੀ ਤੇ ਕਾਰਵਾਈ ਹੋਈ ਪੰਦਰਾਂ ਅਕਤੂਬਰ ਨੂੰ, ਦੂਜੀ ਚਿੱਠੀ ਤੇ ਕਾਰਵਾਈ ਹੋਈ ਅਠਾਈ ਅਕਤੂਬਰ ਨੂੰ ਤੇ ਤੀਜੀ ਚਿੱਠੀ ਲਿਖੀ ਹੈ ਜੀ ਅੱਜ ਇਕੱਤੀ ਅਕਤੂਬਰ ਨੂੰ। ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਮੇਨ ਮਸਲਾ ਜੋ ਕੂੜਾ ਕਿਸੇ ਵੀ ਜਗ੍ਹਾ ਤੇ ਡੰਪ ਹੁੰਦਾ, ਜੇ ਉਹਨੂੰ ਅੱਗ ਲਾਇਆ ਜਾਂਦਾ, ਇਹ ਇਲੀਗਲ ਹੈ। ਉਹਨਾਂ ਤੇ ਪੋਲਿਊਸ਼ਨ ਡਿਪਾਰਟਮੈਂਟ ਵੱਲੋਂ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਬਣਦੀ ਕਾਰਵਾਈ ਕਰਦੇ ਹੋਏ ਪਰਚਾ ਦੇਣਾ ਪੈਂਦਾ ਹੈ। ਕੱਲ ਮੈਂ ਇੱਕ ਵੀਡੀਓ ਸੁਣ ਰਿਹਾ ਸੀ, ਮੇਰੀ ਅਠਾਈ ਵਾਲੀ ਚਿੱਠੀ ਦੇ ਬਾਬਤ ਮੈਡੀਕਲ ਦਾ ਕੁਝ ਵੇਸਟ ਕੂੜਾ ਇਕੱਠਾ ਕਰਕੇ ਟਰਾਲੀਆਂ ਤੇ ਸ਼ੂਗਰ ਮਿਲ ਦੇ ਵਿੱਚ ਸੁੱਟਿਆ ਜਾ ਰਿਹਾ ਸੀ, ਜਿਸ ਨੂੰ ਕਿ ਫੜਿਆ ਵੀ ਕਮੇਟੀ ਦੇ ਪ੍ਰਧਾਨ ਨੇ ਤੇ ਮੁਲਾਜ਼ਮਾਂ ਨੇ ਹੈ। ਉਹਨਾਂ ਨੇ ਉਹ ਫੜ ਕੇ ਬਣਦੀ ਕਾਰਵਾਈ ਕਰਨ ਵਾਸਤੇ ਐਸਐਸਪੀ ਤੇ ਡੀਸੀ ਸਾਹਿਬ ਨੂੰ ਉਹਨਾਂ ਦੇ ਬਾਰੇ ਨੋਟਿੰਗ ਭੇਜਤੀ ਹੈ। ਅੱਜ ਮੈਂ ਇਹ ਚਿੱਠੀ 'ਚ ਵੇਰਵਾ ਦਿੱਤਾ ਹੈ ਵੀ ਇਹਨਾਂ ਤੇ ਬਣਦੀ ਕਾਰਵਾਈ ਪਰਚਾ ਦੇਣਾ ਚਾਹੀਦਾ ਤਾਂ ਜੋ ਇੱਕ ਸਬਕ ਬਣ ਸਕੇ। ਜਿਹੜਾ ਇਹ ਕੂੜਾ ਸੈਗਰੀਗੇਟ ਕਰਨਾ ਹੁੰਦਾ ਹਸਪਤਾਲ ਵਾਲਿਆਂ ਨੇ, ਉਹਨੂੰ ਅੱਗ ਲਾ ਰਹੇ ਆ ਲੁਕ ਛਿਪ ਕੇ। ਕੀ ਤੁਸੀਂ ਸਾਡੇ ਫਰੀਦਕੋਟ ਨੂੰ ਬਿਮਾਰ ਕਰਨਾ ਚਾਹੁੰਦੇ ਹੋ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਜੋ ਆਦਤਾਂ ਤੇ ਜੋ ਸਿਸਟਮ ਦੇ ਵਿੱਚ ਤੁਸੀਂ ਢਲ ਚੁੱਕੇ ਹੋ, ਤੁਹਾਨੂੰ ਇਹ ਆਦਤਾਂ ਹੁਣ ਛੱਡਣੀਆਂ ਪੈਣਗੀਆਂ। ਆਉਣ ਵਾਲਾ ਸਮਾਂ, ਮੈਂ ਫਰੀਦਕੋਟ ਵਾਸੀਆਂ ਨੂੰ ਇਹ ਅਪੀਲ ਕਰਦਾ ਹਾਂ, ਆਓ ਰਲ ਇਹਨਾਂ ਚੀਜ਼ਾਂ ਦੇ ਅਗੇਂਸਟ ਆਵਾਜ਼ ਜ਼ਰੂਰ ਚੱਕੀਏ, ਆਓ ਇਕੱਠੇ ਹੋਈਏ। ਧੰਨਵਾਦ।